ਸਾਤਿ ਕਿਰੀ ਆਕਾਲ श्री वाहेगुरु साहिब वाहे जी तनसरी महल्ला पंज दीन दर धन्यवाद ਕੀ ਆਪ ਤਰਨ ਤਾਰਨ ਹਰਨ ਦ ਦੁੱਖ ਨਾ ਸਕਿ ਬਿਆਪ ਦੀਨ ਦਰਦ ਨਿਵਾਰ ਠਾਕੁਰ ਰੱਖਾ ਜਨ ਕੀ ਆਪ ਤਰਨ ਤਾਰਨ ਹਰਨ ਦ ਦੁਖ ਨਾਸ਼ਕ ਬਿ ਆਪ ਸਾਧੂ ਸੰਗ ਭਜੋ ਗੋਪਾਲ ਆਣ ਸੰਜਮ ਕਿਛ ਨ ਸੂਜੈ ਇਹ ਜਤਨ ਕਾਟ ਕਲ ਕਾਲ ਰਹਾ ਆਦ ਅੰਤ ਦਇਆਲ ਪੁਰ ਸense ਬਿਨਾ ਨਹੀਂ ਕੋਈ ਜਨਮ ਮਰਨ ਨਵਾਰ ਹਰ ਜਪ ਸਿਮਰ ਸੁਆਮੀ ਸੋਏ ਬੇਦ ਸਿਮਰਤ ਕਥੈ ਸਾਸਤ ਭਗਤ ਕਹੈ ਵਿਚਾਰ ਮੁਕਤ ਬਾਈਐ ਸਾਧ ਸੰਗਤ ਬਿਨ ਸਜਾਏ ਅੰਧਾਰ ਚਰਨ ਕਮਲ ਆਧਾਰ ਜਨਕਾ ਰਾਸ ਕੁੰਜੀ ਏਕ ਤਾਂ ਮਾਣ دیوان ਸੱਚਾ ਨਾਨਕ ਕੀ ਪ੍ਰਵਟੇਕ ਮਲੇ ਆਧਾਰ ਜਨਕ ਰਾਸ ਪੂੰਜੀ ਏਕ ਤਾਨ ਮਾਨ دیਵਾਨ ਸੱਚ ਨਾਲਕ ਕੀ ਪ੍ਰਵਟੇਕ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ